ਆਉਣ ਵਾਲੀਆਂ ਪੀੜ੍ਹੀਆਂ ਪੁੱਛਿਆ ਕਰਨਗੀਆਂ ਵੀ ਜੇ ਕੋਈ ਸਭ ਤੋਂ ਨਿਕੰਮੇ ਕੰਮ ਕਰਦਾ, ਕਹਿੰਦੇ ਐਂ ਲੱਗਦਾ ਵੀ ਇਹ ਤਾਂ ਜਥੇਦਾਰ ਰਿਹਾ ਹੋਊ, ਇੱਦਾਂ ਇੱਦਾਂ ਨਾਮ ਬਦਨਾਮ ਕਰਤਾ। ਹੋ ਜਾਣਾ, ਹੋ ਜਾਣਾ ਪਿਆਰਿਓ। ਜਿਹੜੇ ਪਿੱਛੇ ਅਕਾਲ ਤਖਤ ਸਾਹਿਬ ਦੇ ਜਿੰਨੇ ਜਥੇਦਾਰ ਲੱਗ ਕੇ ਗਏ ਐ, ਉਹਨਾਂ ਨੂੰ ਨਹੀਂ ਪਤਾ ਅਕਾਲ ਤਖਤ ਸਾਹਿਬ ਤੇ ਕੀ ਹੋ ਰਿਹਾ, ਉਹਨਾਂ ਨੂੰ ਨਹੀਂ ਪਤਾ ਵੀ ਹੁਕਮਨਾਮੇ ਡਾਕ ਰਾਹੀਂ ਕਿਵੇਂ ਆਉਂਦੇ ਆ, ਉਹਨਾਂ ਨੂੰ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਗਏ, ਉਹਨਾਂ ਨੂੰ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਗੋਲੀਆਂ ਚਲਾਉਣ ਵਾਲੇ ਕੌਣ ਹੈ, ਉਹਨਾਂ ਨੂੰ ਨਹੀਂ ਪਤਾ ਸੀ। ਸਭ ਕੁਝ ਪਤਾ, ਪਰ ਉਹ ਤਾਂ ਚਲੋ ਮੈਂ ਫਿਰ ਵੀ ਸੋਚਦਾ ਵੀ ਦੋ ਦਸੰਬਰ ਨੂੰ ਜੋ ਇਹ ਭਾਣਾ ਵਾਪਰਿਆ, ਦੋ ਦਸੰਬਰ ਨੂੰ ਜਿਨ੍ਹਾਂ ਦੀ ਸਰਕਾਰ ਸੀ ਅਕਾਲੀ ਦਲ, ਵੈਸੇ ਆੜਾ ਕੱਟ ਦਿਓ ਉਹਨਾਂ ਦੇ ਅੱਗੋਂ, ਕੱਲੇ ਅਕਾਲੀ ਆੜਾ, ਅਕਾਲੀ ਦਾ ਅਰਥ ਹੁੰਦਾ ਅਕਾਲ ਪੁਰਖ ਨੂੰ ਮੰਨਣ ਵਾਲਾ। ਇਹ ਅਕਾਲੀ ਦਲ ਦੀ ਸਰਕਾਰ, ਉਹਨਾਂ ਨੇ ਕਬੂਲ ਕੀਤਾ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਭਾਈ ਅਸੀਂ ਇਹ ਗੁਨਾਹ ਕੀਤੇ ਆ, ਮੰਨੇ ਆ ਨਾ ਸਾਰਾ ਕੁਝ। ਜਾਂ ਤਾਂ ਉੱਥੇ ਝੂਠ ਬੋਲਦੇ ਆ, ਉੱਥੇ ਜਾ ਕੇ ਉਹਨਾਂ ਨੇ ਝੂਠ ਬੋਲਿਆ, ਜੇ ਇਹ ਗੱਲ ਸੱਚੀ ਆ ਤੇ ਫਿਰ ਸਾਨੂੰ ਅਜੇ ਵੀ ਸਮਝਣ ਦੀ ਲੋੜ ਹੈ। ਪੰਥਕ ਸਰਕਾਰ ਹੋਵੇ ਪਿਆਰਿਓ, ਤੁਹਾਡੇ ਕੇਸਾਂ 'ਚ ਸੀਵਰੇਜ ਦਾ ਗੰਦਾ ਪਾਣੀ ਪਾਇਆ, ਕੋਟਕਪੂਰੇ ਬੈਠੀਆਂ ਸੰਗਤਾਂ ਤੇ ਨਾ, ਤੁਹਾਡੇ 'ਚ ਕੋਈ ਗਿਆ ਹੋਣਾ, ਸੀਵਰੇਜ ਦਾ ਗੰਦਾ ਪਾਣੀ ਸੰਗਤਾਂ ਦੇ ਸਿਰ ਤੇ ਪਾਇਆ ਤੇ ਗੋਲੀਆਂ ਤਾਂ ਉਦੋਂ ਅੱਗੇ ਵਾਲਾ ਕੰਮ ਹੈ। ਕੀ ਸਿੱਖ ਸਿੱਖ ਦੇ ਸਿਰ ਤੇ ਇਦਾਂ ਕਰਦਾ ਹੁੰਦਾ? ਫਿਰ ਕਹਿੰਦੇ ਪੁਲਿਸ ਅਣਪਛਾਤੀ ਹੈ। ਚਲੋ ਖੈਰ, ਉਹ ਤੋਂ ਵੀ ਸਬਕ ਨਹੀਂ ਸਿੱਖਿਆ ਇਹਨਾਂ ਨੇ, ਉਹ ਤੋਂ ਸਬਕ ਨਹੀਂ ਸਿੱਖਿਆ ਵੀ ਗਲਤੀਆਂ ਮੰਨੀਆਂ, ਪਰ ਬਹੁਤ ਦੇਰ ਬਾਅਦ। ਪਿਆਰਿਓ, ਗਲਤੀ ਮੰਨਣ ਦਾ ਇੱਕ ਸਮਾਂ ਹੁੰਦਾ, ਜੇ ਸਮਾਂ ਲੰਘ ਗਿਆ ਫਿਰ ਉਹ ਮੰਨੀਏ ਭਾਵੇਂ ਨਾ ਮੰਨੀਏ। ਤੇ ਜੋ ਮੈਂ ਗੱਲ ਕਰ ਰਿਹਾ ਸੀ ਵੀ ਜਿਹੜਾ ਪਰਮੇਸ਼ਰ ਦਾ ਨਾਮ ਧਿਆਉਂਦਾ, ਉਹਦੇ ਅੰਦਰ ਇਹ ਤ੍ਰਿਸ਼ਨਾ ਨਹੀਂ ਹੁੰਦੀ, ਲਾਲਸਾ ਨਹੀਂ ਹੁੰਦੀ ਕੋਈ ਅਹੁਦਾ ਮਿਲੇ, ਕੋਈ ਮੈਨੂੰ ਤਾਕਤ ਮਿਲੇ ਨਿੱਜੀ। ਤੇ ਰੋਜ਼ ਦੀ ਰੋਜ਼ ਇਹ ਨਵਾਂ ਕੋਈ ਜਥੇਦਾਰ ਲਾ ਦਿੱਤਾ ਜਾਂਦਾ। ਇਹਦਾ ਕਾਰਨ ਕੀ ਹੈ? ਸੋਚਾਂਗੇ ਨਹੀਂ ਕਦੇ ਪਿਆਰਿਓ, ਇਹ ਕੌਣ ਲੋਕ ਨੇ? ਤੇ ਮੈਂ ਤੇ ਕੱਲ੍ਹ ਨਾ ਹੈਰਾਨ ਹੋ ਗਿਆ, ਮੈਂ ਕੱਲ੍ਹ ਸਿਰ ਮੇਰਾ ਸ਼ਰਮ ਨਾਲ ਝੁਕ ਗਿਆ। ਇਸ ਪੰਥਕ ਅਖਵਾਉਣ ਵਾਲੀ ਪਾਰਟੀ ਦਾ ਇੱਕ ਆਗੂ ਜਿਹੜਾ ਪੰਥ ਚੋਂ ਛੇਕਿਆ ਗਿਆ, ਕੱਢਿਆ ਵੀ ਗਿਆ, ਚਲੋ ਇਹਨਾਂ ਦਾ ਆਪਦਾ ਹੀ ਪੰਥ ਆਪ ਹੀ ਵਾਪਸ ਲੈ ਲੈਣਾ, ਕਿਹੜਾ ਪਰਮਿਸ਼ਨ ਲੈਣੀ ਹੈ। ਸੁੱਚਾ ਸਿੰਘ ਲੰਗਾਹ ਐਸ ਜੀ ਪੀ ਸੀ ਦੀ ਕਾਨਫਰੰਸ ਨੂੰ ਸੰਬੋਧਨ ਕਰ ਰਿਹਾ। ਕੌਣ ਆ ਉਹ ਤੁਹਾਨੂੰ ਕਿਹੜਾ ਪਤਾ ਨਹੀਂ। ਐਸ ਜੀ ਪੀ ਸੀ ਦੀ ਕਾਨਫਰੰਸ ਨੂੰ ਸੰਬੋਧਨ ਕਰ ਰਿਹਾ, ਦੱਸ ਰਿਹਾ ਵੀ ਅਸੀਂ ਪਾਰਟੀ ਦੇ ਵਰਕਰ ਹੈ। ਤੋਂ ਸਿੱਧ ਹੋ ਗਿਆ ਵੀ ਇਹਨਾਂ ਕੋਲੇ ਕੋਈ ਚੰਗਾ ਬੰਦਾ ਨਹੀਂ ਰਿਹਾ, ਬਸ ਇਦੋਂ ਸਾਰੇ ਥੱਲੇ ਵਾਲੇ ਹੀ ਹੈ। ਬੋਲੋ ਸਤਨਾਮ। ਉਹ ਗੱਲ ਵੱਖਰੀ ਹੈ ਵੀ ਇਹਦਾ ਦੁਨੀਆ ਨੂੰ ਪਤਾ ਲੱਗ ਗਿਆ, ਬਾਕੀਆਂ ਦਾ ਨਹੀਂ ਪਤਾ ਲੱਗਿਆ ਹੋਣਾ। ਕੀ ਹਾਲਤ ਬਣ ਗਈ ਜੀ ਸਾਡੀ। ਉਹ ਸਾਰਾ ਕੁਝ ਨੈੱਟ ਤੇ ਪਿਆ, ਸਾਨੂੰ ਸਾਡੇ ਬੱਚੇ ਪੁੱਛਣਗੇ ਵੀ ਜਿਹੜੇ ਬੰਦਿਆਂ ਦੀਆਂ ਆਹ ਕਰਤੂਤਾਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਨੂੰ ਆਹ ਬੰਦੇ ਸੰਬੋਧਨ ਕਰਨਗੇ, ਉਹ ਦੱਸਣਗੇ ਵੀ ਕੌਮ ਕੀ ਆ, ਪੰਥ ਕੀ ਆ।
ਉਹ ਦੱਸਣਗੇ ਸਾਨੂੰ ਇਹ ਸਾਰਾ ਕੁਝ ਵਾਪਰਿਆ ਕਿਉਂ ਵਾਪਰ ਰਿਹਾ, ਕਿਉਂਕਿ ਅਸੀਂ ਸੌਂ ਚੁੱਕੇ ਹਾਂ। ਵੇਖੋ ਕਿਵੇਂ ਲੰਬੀਆਂ ਲੰਬੀਆਂ ਚੀਕਾਂ ਮਾਰਦਾ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਕਿਉਂ ਨਹੀਂ ਬਾਂਹ ਫੜੀ? ਦਸ ਸਾਲ ਤੁਸੀਂ ਰਾਜ ਗੱਦੀਆਂ ਭੋਗੀਆਂ, ਬਾਂਹ ਨਹੀਂ ਤੁਹਾਨੂੰ ਲੋਕਾਂ ਨੇ ਪੰਜਾਬ ਦਾ ਰਾਜ ਦਿੱਤਾ। ਗਲਤੀ ਇਹ ਆ ਵੀ ਲੋਕਾਂ ਨੇ ਤੁਹਾਡੀ ਬਾਂਹ ਫੜੀ ਸੀ, ਜਦੋਂ ਤੁਹਾਡੇ ਕੋਲੇ ਤਾਕਤ ਆਈ ਤੁਸੀਂ ਲੋਕਾਂ ਦੀ ਬਾਂਹ ਨਹੀਂ ਫੜੀ। ਤੁਹਾਡੀਆਂ ਕਰਤੂਤਾਂ ਇੱਦਾਂ ਦੀਆਂ ਸੀ, ਤੁਹਾਨੂੰ ਲੋਕਾਂ ਨੇ ਕਿੱਥੇ ਲਿਆਂਦਾ। ਅਜੇ ਤਾਂ ਅਜੇ ਵੀ ਸਿਆਣੇ ਬਣ ਜਾਓ, ਅਜੇ ਸਮਝ ਆਈਏ ਵੀ ਸਾਡੀਆਂ ਇਹ ਕੀਤੀਆਂ ਦਾ ਫਲ ਹੈ। ਬਾਣੀ ਕਹਿੰਦੀ ਜਿਹਾ ਬੀਜੈ ਸੋ ਲੁਣੈ ਕਰਮਾ ਸੰਧੜਾ ਖੇਤ। ਬਾਬਾ ਫਰੀਦ ਜੀ ਨੇ ਕਿਹਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏਂ ਦਾ ਪੈਂਦਾ ਲੋੜੈ ਪੱਟ। ਕਹਿੰਦੇ ਕਿੱਕਰਾਂ ਦੇ ਬੀਜ ਬੀਜ ਕੇ ਦਾਖਾਂ ਭਾਲਦਾ, ਲੋਕਾਂ ਦੇ ਪੁੱਤਾਂ ਦੇ ਗੋਲੀਆਂ ਮਾਰ ਕੇ ਰਾਜਗੱਦੀਆਂ ਭਾਲਦੇ ਹੋ। ਇਹ ਨਹੀਂ ਹੋਣਾ, ਇਹ ਨਹੀਂ। ਮੈਂ ਕਿਸੇ ਸਰਕਾਰ ਦੀ ਤਾਰੀਫ ਨਹੀਂ ਕਰ ਰਿਹਾ, ਸਾਰੇ ਇੱਕੋ ਜਿਹੇ ਆ, ਪਰ ਇਹਨਾਂ ਤੇ ਗਿਲਾ ਸਾਨੂੰ ਤਾਂ ਹੈ ਕਿਉਂਕਿ ਸਾਡੇ ਆਪਣੇ ਹੈ, ਸਾਡੇ ਆਪਣੇ ਸੀ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਪੜ੍ਹਿਓ ਕਦੇ, ਪਰ ਅੱਜ ਜੋ ਜੋ ਮਜ਼ਾਕ, ਜੋ ਹਾਲਾਤ ਨੇ, ਸੱਚੀ ਸਿਰ ਸ਼ਰਮ ਨਾਲ ਝੁਕ ਗਿਆ ਵੀ ਅਕਾਲ ਤਖਤ ਸਾਹਿਬ ਦੀ ਏਡੀ ਮਹਾਨ ਸੰਸਥਾ ਨੂੰ ਜਿਹਦਾ ਜਥੇਦਾਰ ਲਾਉਣ ਦਾ ਕੋਈ ਵਿਧੀ ਵਿਧਾਨ ਨਹੀਂ। ਹੁਣ ਅਸੀਂ ਕਹਾਂਗੇ ਵੀ ਸਾਡਾ ਕੀ ਫਰਜ਼ ਆ, ਅਸੀਂ ਕੀ ਕਰ ਸਕਦੇ ਹਾਂ? ਬਹੁਤ ਕੁਝ ਕਰ ਸਕਦੇ ਹਾਂ। ਇਹ ਸਾਡੇ ਕੀਤੇ ਹੋਏ ਕੰਮ ਹੀ ਹੈ ਜਿਹੜੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸਾਨੂੰ ਬਟਨ ਨੱਪਣ ਲੱਗਿਆ ਪਤਾ ਨਹੀਂ ਲੱਗਦਾ ਵੀ ਇਹ ਬੰਦੇ ਦੇ ਕਰਮ ਕੀ ਹੈ। ਬਹੁਤ ਕੁਝ ਇਹ ਸਾਡਾ ਕੀਤਾ ਹੋਇਆ ਹੋਇਆ ਸੀ, ਧਿਆਨ ਨਹੀਂ ਮਾਰਿਆ, ਸੋਚਿਆ ਹੀ ਨਹੀਂ ਵੀ ਸਾਡੇ ਨਾਲ ਕੀ ਵਾਪਰਨਾ। ਇੱਕੋ ਕੰਮ ਕਰੋ ਸਿੱਖੋ, ਇੱਕੋ, ਜਿੱਥੇ ਵੀ ਤੁਸੀਂ ਜਾਂਦੇ ਹੋ ਨਾ ਰਿਸ਼ਤੇਦਾਰੀਆਂ 'ਚ, ਜਿੱਥੇ ਵੀ ਤੁਸੀਂ ਬੈਠਦੇ ਹੋ, ਬਸ ਇੱਕ ਗੱਲ ਦਾ ਰੌਲਾ ਪਾਓ ਵੀ ਸਾਡੇ ਅਕਾਲ ਤਖਤ ਸਾਹਿਬ ਦਾ ਜਿੰਨਾ ਵੀ ਪ੍ਰਬੰਧ ਹੈ ਇਹਨਾਂ ਮਸੰਦਾਂ ਤੋਂ ਖਹਿੜਾ ਛੁਡਾਓ। ਦੱਸੋ ਲੋਕਾਂ ਨੂੰ, ਜੇ ਸਰਕਾਰਾਂ ਬਦਲਦੀਆਂ ਤੇ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬਦਲ ਸਕਦੀ? ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣ ਦਾ ਕੋਈ ਵਿਧੀ ਵਿਧਾਨ ਬਣਾਓ। ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਨਾ ਵੀ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਰੜੇ ਮਾਰੇ। ਬੜੇ ਮਾਣ ਨਾਲ ਇਹ ਵੀ ਰੌਲਾ ਪਾਉਂਦੇ ਆ ਵੀ ਵੇਖੋ ਜੀ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਵੇ, ਉਹਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਰੜੇ ਮਾਰੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਪ੍ਰਵਾਨ ਕੀਤਾ। ਕੀ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਨੂੰ ਅਹੁਦੇ ਤੋਂ ਲਾਹਿਆ ਸੀ? ਬੋਲੋ, ਲਾਤਾ ਸੀ ਅਹੁਦੇ ਤੋਂ? ਨਹੀਂ। ਇਹਦਾ ਅਰਥ ਰਾਜ ਨਾਲੋਂ ਜਥੇਦਾਰ ਵੱਡੇ ਹੁੰਦੇ ਹੈ ਸੀ, ਪਰ ਅੱਜ ਨਹੀਂ। ਅੱਜ ਕੌਣ ਲਾਉਂਦਾ? ਇੱਕ ਪਰਿਵਾਰ। ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਅਸੀਂ ਇੰਨਾ ਕੁਝ ਕਰ ਰਹੇ ਹਾਂ। ਯਾਦ ਰੱਖਿਓ ਪਿਆਰਿਓ, ਯਾਦ ਰੱਖਿਓ, ਜਿਹਨੇ ਇਸ ਗੁਰੂ ਨਾਲ ਮੱਥਾ ਲਾਇਆ ਉਹਦਾ ਕੁਝ ਨਹੀਂ ਰਿਹਾ ਤੇ ਰਹਿਣਾ ਵੀ ਨਹੀਂ। ਆਪਾਂ ਇਸ ਸਜ਼ਾ ਦੇ ਭਾਗੀਦਾਰ ਬਣ ਜਾਂਗੇ ਜੇ ਇਦਾਂ ਦੇ ਲੋਕਾਂ ਦੀ ਸਪੋਰਟ ਕਰਾਂਗੇ। ਮੈਂ ਕਹਿਣਾ ਕਿਸੇ ਦੀ ਵੀ ਨਾ ਕਰੋ, ਘਰੇ ਬਹਿ ਜਾਓ। ਕੋਈ ਨਹੀਂ ਨਾ ਚੰਗਾ ਲੱਗਦਾ, ਘੱਟ ਤੋਂ ਘੱਟ ਗਲਤ ਬੰਦੇ ਦੀ ਸਪੋਰਟ ਕਰਨੀ ਵੀ ਮਹਾਰਾਜ ਕਹਿੰਦੇ ਤੂੰ ਵੀ ਉਸ ਲਾਈਨ 'ਚ ਸ਼ਾਮਲ ਹੋ ਗਿਆ। ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ ਨਵਾਬ ਮਲੇਰਕੋਟਲੇ ਨੇ, ਦੁਨੀਆ ਯਾਦ ਕਰਦੀ ਆ, ਤੇ ਤੂੰ ਕੀ ਕਰਦਾ ਰਹਿ ਗਿਆ ਪਿਆਰਿਆ? ਇੱਕੋ ਕੰਮ ਕਰੋ ਵੀ ਸਾਡੇ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਲਾਉਣਾ ਹੈ, ਉਹਦਾ ਵਿਧੀ ਵਿਧਾਨ ਬਣੇ ਵੀ ਕਿੰਨੇ ਸਾਲਾਂ ਵਾਸਤੇ ਲੱਗਦਾ, ਕੌਮ ਇਕੱਠੀ ਕੀਤੀ ਜਾਵੇ ਵੀ ਕੌਮ ਦੱਸੇ ਜਥੇਦਾਰ ਕਿਹੜਾ ਲੱਗਣ ਦੇ ਕਾ ਕੀ ਕਾਬਲੀਅਤ ਹੈ ਜੀ ਇਹਨਾਂ ਦੀ। ਹਰਪ੍ਰੀਤ ਸਿੰਘ ਬਹੁਤ ਰੌਲਾ ਪਾ ਰਿਹਾ, ਇਹਦੇ ਰਾਜ 'ਚ ਕਿੰਨਾ ਕੁਛ ਹੋਇਆ ਇਹਨੂੰ ਨਹੀਂ ਪਤਾ ਕੀ ਕੁਛ ਹੋਇਆ। ਜਦੋਂ ਉਹਦੇ ਤੋਂ ਲਾਹ ਦਿੱਤੇ ਜਾਂਦੇ ਆ ਫਿਰ ਰੌਲਾ ਪਾਉਣ ਲੱਗ ਜਾਂਦੇ ਆ, ਪਹਿਲਾਂ ਕਿਉਂ ਨਹੀਂ ਬੋਲਦੇ? ਮੈਂ ਹੁਣ ਵਾਲੇ ਜਥੇਦਾਰਾਂ ਨੂੰ ਬੇਨਤੀ ਕਰਦਾ, ਕੁਝ ਦਿਨ ਰਹਿ ਲਓਗੇ, ਕੁਝ ਮਹੀਨੇ ਰਹਿ ਲਓਗੇ, ਜੋ ਸੱਚ ਹੈ ਉਹ ਤੁਹਾਨੂੰ ਬੋਲ ਦੇਣਾ ਚਾਹੀਦਾ। ਰਹਿਣ ਨਹੀਂ ਤੁਹਾਨੂੰ ਬਹੁਤੀ ਦੇਰ ਦੇਣਾ ਇਹਨਾਂ ਨੇ। ਜੇ ਤਾਂ ਇਹਨਾਂ ਦੀ ਬੋਲੀ ਬੋਲੋਗੇ ਤਾਂ ਠੀਕ ਹੈ, ਨਹੀਂ ਤਾਂ ਕੁਝ ਮਹੀਨਿਆਂ ਦੇ ਮਹਿਮਾਨ ਹੋ ਤੁਸੀਂ, ਕੁਝ ਮਹੀਨਿਆਂ ਦੇ ਮਹਿਮਾਨ। ਪਿਆਰਿਓ, ਪੰਜਾਬ ਪੁਲਿਸ ਵਾਂਗੂ ਤਬਾਦਲੇ ਹੋ ਰਹੇ ਆ, ਸਿਰ ਸ਼ਰਮ ਨਾਲ ਝੁਕ ਜਾਂਦਾ। ਤੇ ਮੈਂ ਤਾਂ ਇੱਕ ਨਿਹੰਗ ਸਿੰਘ ਦੀ ਸਪੀਚ ਸੁਣ ਰਿਹਾ ਸੀ, ਉਹ ਕਹਿੰਦੇ ਸਾਡੇ ਪੁਰਾਤਨ ਜਿਹੜੇ ਜਥੇਦਾਰ ਹੁੰਦੇ ਸੀ ਨਾ, ਜਿਹੜਾ ਇੱਕ ਵਾਰੀ ਜਥੇਦਾਰ ਲੱਗ ਗਿਆ, ਜਿੰਨਾ ਚਿਰ ਉਹ ਦੁਨੀਆ ਤੋਂ ਜਾਂਦਾ ਨਹੀਂ ਜਥੇਦਾਰ ਉਹੀ ਰਹਿੰਦਾ ਸੀ। ਜਿਹੜਾ ਜਥੇਦਾਰ ਬਣ ਗਿਆ ਅਕਾਲ ਤਖਤ ਸਾਹਿਬ ਦਾ, ਜਿੰਨਾ ਚਿਰ ਉਹ ਜਿਉਂਦਾ ਰਿਹਾ ਕੌਮ ਜਥੇਦਾਰ ਉਹਨੂੰ ਮੰਨਦੀ ਸੀ। ਤੇ ਅੱਜ ਕੀ ਬਣ ਗਿਆ ਸਾਡਾ? ਅੱਜ ਭਰੋਸਾ ਉੱਠ ਗਿਆ ਪਿਆਰਿਓ। ਲਿਆਉਂਦੇ ਬੜੀ ਸ਼ਾਨ ਨਾਲ, ਬੜੇ ਢੋਲ ਢਮੱਕੇ, ਬੜੀ ਕੌਮ ਇਕੱਠੀ ਕਰਦੇ ਐ, ਤੇ ਘਰੇ ਤੋਰਨ ਵੇਲੇ ਇਹ ਜਬਰੀ ਸਮਾਨ ਚੁੱਕ ਚੁੱਕ ਕੇ ਬਾਹਰ ਸੁੱਟਦੇ ਆ। ਆਨੰਦਗੜ੍ਹ ਨੂੰ ਪੁੱਛ ਲਿਓ ਕਦੇ ਜਾ ਕੇ, ਵਿਚਾਰਾ ਚਲੋ ਤੁਰ ਗਿਆ ਦੁਨੀਆ ਤੇ। ਦਮਦਮਾ ਸਾਹਿਬ ਦਾ ਜਥੇਦਾਰ ਭਾਈ ਬਲਵੰਤ ਸਿੰਘ ਆਨੰਦਗੜ੍ਹ, ਉਸ ਪਰਿਵਾਰ ਨਾਲ ਇਹਨਾਂ ਨੇ ਕੀ ਕੀਤੀ? ਉਹਨੇ ਥੋੜ੍ਹੀ ਜਿਹੀ ਕੌਮ ਦੀ ਗੱਲ ਕਰਨੀ ਚਾਹੀ, ਥੋੜ੍ਹਾ ਜਿਹਾ ਪਖੰਡ ਵਿਰੁੱਧ ਬੋਲਿਆ, ਉਹਦਾ ਸਮਾਨ ਜਬਰੀ ਚੁੱਕ ਚੁੱਕ ਕੇ ਬਾਹਰ ਸੁੱਟਿਆ ਇਹਨਾਂ ਨੇ। ਮੈਂ ਐਵੇਂ ਨਹੀਂ ਗੱਲਾਂ ਬੋਲ ਰਿਹਾ, ਮੈਂ ਫੇਸ ਟੂ ਫੇਸ ਉਹਨਾਂ ਨਾਲ ਇਹ ਗੱਲਾਂ ਕੀਤੀਆਂ ਨੇ। ਕਹਿੰਦੇ ਸਾਨੂੰ ਪਤਾ ਲੱਗ ਗਿਆ ਸੀ ਵੀ ਹੁਣ ਬਹੁਤੀ ਦੇਰ ਤਾਂ ਰਹਿਣ ਨਹੀਂ ਦੇਣਾ, ਵੀ ਮੈਂ ਤੇਰੇ ਅੱਗੇ ਨਹੀਂ ਝੁਕਾਂਗਾ। ਉਹ ਸੱਚ ਬੋਲਦਾ ਰਿਹਾ ਤੇ ਦੁਨੀਆ ਤੋਂ ਤੋਂ ਤੁਰ ਹੀ ਗਿਆ ਉਹ। ਬਲਵੰਤ ਸਿੰਘ ਆਨੰਦਗੜ੍ਹ ਜਥੇਦਾਰ ਤੇ ਉਹ ਵੀ ਰਹਿ ਗਿਆ, ਉਹ ਦੁਨੀਆ ਤੋਂ ਤੁਰ ਗਿਆ, ਪਰ ਅੱਜ ਉਹਦਾ ਅਸੀਂ ਨਾਂ ਲੈਂਦੇ ਹਾਂ, ਨਾਂ ਲੈਂਦੇ ਹਾਂ ਪਿਆਰੇ। ਇਸ ਕਰਕੇ ਇਹ ਬੜੀ ਪਿਆਰੀ ਤੇ ਪਵਿੱਤਰ ਸੰਸਥਾ ਸਾਡੀ ਅਕਾਲ ਤਖਤ ਸਾਹਿਬ, ਇਹਨੂੰ ਆਜ਼ਾਦ ਕਰਾਓ। ਇਹ ਕਿਸੇ ਪਰਿਵਾਰ ਦੀ, ਕਿਸੇ ਇੱਕ ਪਾਰਟੀ ਦੀ ਮੁਹਤਾਜ ਨਹੀਂ ਹੋਣੀ ਚਾਹੀਦੀ। ਹਰ ਸਿੱਖ ਦਾ ਅਧਿਕਾਰ ਆ, ਹਰ ਸਿੱਖ ਦਾ ਅਧਿਕਾਰ ਹੈ। ਚਲੋ ਖੈਰ।